ਚੌਵੀ ਘੰਟਿਆਂ ਚੋਂ ਚੌਵੀ ਮਿੰਟ ਕਲਯੁਗ ਦੇ ਵਿੱਚ ਜੇ ਤੁਸੀਂ ਮੂਲਮੰਤਰ ਸਾਹਿਬ ਜਪਦੇ ਹੋ ਤਾਂ ਇਹ ਸੋਚ ਲਓ ਵੀ ਗੁਰੂ ਨਾਨਕ ਸਾਹਿਬ ਦੀ ਤੁਸੀਂ ਖੁਸ਼ੀ ਲੈ ਲਈ। ਉਸ ਤੋਂ ਵੱਧ ਸਮਾਂ ਜੇ ਜਪਦੇ ਹੋ, ਉਹ ਤੁਹਾਡਾ ਪ੍ਰਕਾਸ਼। ਇੱਕ ਹੋਰ ਧਿਆਨ ਦੇਣਾ, ਜੇ ਮੂਲਮੰਤਰ ਸਾਹਿਬ ਨਾ ਜਪਿਆ, ਵਾਹਿਗੁਰੂ ਸ਼ਬਦ ਨਾਮ ਜਪ ਨਾ ਜਪਿਆ ਨਾ, ਇਹ ਤੁਹਾਨੂੰ ਕਿਤਾਬਾਂ 'ਚ ਗੱਲਾਂ ਨਹੀਂ ਮਿਲਣੀਆਂ, ਤੁਹਾਡਾ ਪ੍ਰਕਾਸ਼ ਕਦੇ ਵੱਧ ਨਹੀਂ ਸਕਦਾ। ਓਰਾ ਹੁੰਦਾ ਓਰਾ, ਰੇਕੀ ਵਾਲੇ ਨੂੰ ਓਰਾ ਕਹਿੰਦੇ ਨੇ। ਇਨ ਓਰੇ ਨੂੰ ਇਕੱਠਾ ਕਰਕੇ ਨਾ ਫਿਰ ਉਹ ਸ਼ਕਤੀ ਆਪਣੀ ਇਕੱਠੀ ਕਰਦੇ। ਜਿੰਨਾ ਆਪਾਂ ਮੂਲਮੰਤਰ ਸਾਹਿਬ ਕਰਾਂਗੇ, ਜਿੰਨਾ ਵਾਹਿਗੁਰੂ ਸ਼ਬਦ ਦਾ ਜਾਪ ਕਰਾਂਗੇ, ਓਨਾ ਤੁਹਾਡਾ ਪ੍ਰਕਾਸ਼ ਵਧੇਗਾ। ਤੇ ਮਹਾਰਾਜ ਨੇ ਪ੍ਰਕਾਸ਼ ਦੇਖਣਾ ਵੀ ਪ੍ਰਕਾਸ਼ ਕਿੱਥੇ ਗਾ, ਉੱਥੇ ਕਿਰਪਾ ਹੋਣੀ ਹੈ। ਜੇ ਹਨੇਰਾ ਹੀ ਰਿਹਾ ਨਾ, ਫਿਰ ਜਮਦੂਤਾਂ ਨੇ ਤਾਂ ਕੁੱਟਣਾ ਹੀ ਹੈ, ਫਿਰ ਕੋਈ ਛੁਡਾ ਨਹੀਂ ਸਕਦਾ। ਉਹਨਾਂ ਨੇ ਕੁੱਟਣਾ ਤਾਂ ਕਰਕੇ ਆ ਵੀ ਮਹਾਂਪੁਰਖ ਵੀ ਸਮਝਾਉਂਦੇ ਰਹੇ।